ਜੋ ਜਲੰਧਰ ਦੇ ਵਿੱਚ ਅਸੀਂ ਵੀਡੀਓ ਬਣਾ ਰਹੇ ਹਾਂ ਅ ਬਰਕ ਕੁਰਬਾਨੀ ਵਾਲਾ ਪਰਿਵਾਰ ਜਿਹਦਾ ਪੀਤਲ ਸਿੰਘ ਜੀ ਦਾ ਜਿਨ੍ਹਾਂ ਨੇ ਵੇਸ਼ ਕੌਮਲੀ ਪੰਜਾਬ ਦੇ ਹੱਕਾਂ ਲਈ ਜਿਹੜਾ ਕੱਟਿਆ ਸੰਘਰਸ਼ ਕੀਤਾ ਫਿਰ ਕੌਂਸਲਰ ਵੀ ਹੀੜੀ ਜ਼ਿੰਮੇਵਾਰੀ ਉਹਨੂੰ ਐਮਐਲਏ ਵਾਂਗੂ ਨਿਭਾਇਆ ਕੱਲੇ ਕੱਲੇ ਬੰਦੇ ਦੀਆਂ ਮੁਸ਼ਕਲਾਂ ਸੁਣੀਆਂ ਉਹਨਾਂ ਦੇ ਪਰਿਵਾਰ ਨੂੰ ਸ਼ਰੋਮੀ ਕਾਲੀਦਲ ਵੱਲੋਂ ਇਕੱਠ ਦਿੱਤੀ ਗਈ ਦੀ ਸਰਜੀਤ ਕੌਰ ਜੀ ਨੂੰ ਤੇ ਉਹਨਾਂ ਨੇ ਮਨ ਮਹਿਸੂਸ ਕੀਤਾ ਕਿ ਚਲੋ ਸਾਡੀ ਕੁਰਬਾਨੀ ਦਾ ਮੁੱਲ ਪਿਆ। ਜੇਸੀਂ ਲੜਾਂਗੇ ਹਰਾਂ ਜਿੱਤਾ ਮਾਦੀ ਗੱਲ ਹੋ ਰਹੀ ਹੈ। ਪਰ ਚਾਹਨਾ ਕਰਦਮ ਹੈ ਦੁਨੀਆ ਨੂੰ ਵੀ ਪਤਾ ਲੱਗਿਆ ਪੂਰੀ ਦੁਨੀਆ ਨੂੰ। ਬੜਾ ਭਾਰੀ ਇਸ ਦੇ ਅੰਦਰ ਰੋਸ ਹੋਇਆ ਕਿ ਆਪਸ ਦੇ ਵਿੱਚ ਆਰਦੀ ਹੈ ਨਿੱਜੀ ਸਵਾਰਥਾਂ ਦੀ ਲੜਾਈ ਪਿੱਛੇ ਉਹਨੇ ਇਸ ਪਰਿਵਾਰ ਦੀ ਜਲਾਲਤ ਕੀਤੀ ਹੈ ਕਿ ਟਿਕਟ ਤੋਂ ਹੀ ਮੁਕਰ ਗਈ ਕਿ ਸਾਡੇ ਤਾਂ ਤੱਕੜੀ ਜਿਹੜੀ ਹੈ ਉਹ ਆਫੀਸ਼ੀਅਲੀ ਇਸ ਦੇ ਨਾਲ ਹੈ ਹੀ ਨਹੀਂ ਅਸੀਂ ਤਾਂ ਕਿਸੇ ਹੋਰ ਪਾਰਟੀ ਨੂੰ ਸਪੋਰਟ ਕਰਦੇ ਤਾਂ ਇਹ ਇਹ ਉਹ ਪਰਿਵਾਰ ਹੈ ਜਿਨ੍ਹਾਂ ਨੇ ਕਦੇ ਕੋਈ ਉਹਨਾਂ ਦੀ ਮਿੰਤਾ ਨਹੀਂ ਕੀਤੀਆਂ ਇਹ ਤਾਂ ਸੇਵਾ ਕਰਦੇ ਸੀਗੇ ਤੇ ਸੇਵਾ ਕਰਦੇਆਂ ਨੂੰ ਕਿਤੇ ਉਹਨਾਂ ਨੂੰ ਟਿਕਟ ਨਵਾਜ਼ੀ ਗਈ ਤਾਂ ਇਹਨਾਂ ਨੇ ਪ੍ਰਚਾਰ ਕਰਨਾ ਸ਼ੁਰੂ ਕਰਤਾ ਸਾਰੇ ਨਾਂ ਜਿਹੜੇ ਇਹਨਾਂ ਦੇ ਦੋਪਹਰ ਦੇ ਸਾਥੀ ਪਰਵਾਰ ਜਾਂ ਵਲੰਟੀਅਰ ਜਾਂ ਹਾਦਿਦਾਰ ਜਦੇਵ ਸਾਹਿਬਾਂ ਸਿੰਘ। ਉਹ ਸਾਰਿਆਂ ਵਲ ਇੱਕ ਬਲੇਸ ਕੀ ਟੁਟਰੀਆ ਕਿ ਪਹਿਲੀ ਵਾਰ ਇਸ ਇਤਿਹਾਸ ਚ ਹੋਇਆ ਕਿ ਪਾਰਟੀ ਦਾ ਪ੍ਰਧਾਨ ਕਿਸੇ ਹੋਰ ਪਾਰਟੀ ਵਾਲਾ ਹੈ। ਉਸੇ ਮਸ਼ੀਨ ਦੇ ਵਿੱਚ ਉਹਨਾਂ ਦਾ ਚੋਣ ਨਿਸ਼ਾਨ ਕਿਸੇ ਹੋਰ ਉੜਿਆ। ਸੋ ਅੱਜ ਮੈਨੂੰ ਬਹੁਤ ਦੱਸ ਦਿਆਂ ਇਹ ਖੁਸ਼ੀ ਹੋਈ ਕਿ ਇਹ ਪਰਿਵਾਰ ਨੇ ਫੈਸਲਾ ਕੀਤਾ ਹੈ। ਬੀਬੀ ਜੀ ਨੇ ਫੈਸਲਾ ਕੀਤਾ ਮੰਨਦੇ ਜਿਹੜਾ ਜਿੰਨੇ ਵੀ ਜਦੇਵ ਸਾਹਿਬ ਮੇਰੇ ਬੇਟਾ ਸਾਰਨੇ ਫੈਸਲਾ ਕੀਤਾ ਕਿ ਅਸੀਂ ਮਾਨ ਇੱਜ਼ਤੀ ਬੰਦੇ ਨੂੰ ਚਾਹੀਦੀ ਹੁੰਦੀ ਹੈ ਉਹ ਤਾਕਤ ਚਾਹੀਦੀ ਹੈ ਰੋਗੀਦਾਰ ਘਾਈ ਜਾਂਦੇ ਲੋਕ ਸੋ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨ ਦਾ ਸ਼ਾਮਲ ਹੋਣ ਦਾ ਫੈਸਲਾ ਕੀਤਾ ਤੇ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦੇ ਪਰਿਵਾਰ ਦੀਆਂ ਕੁਰਬਾਨੀਆਂ ਨੂੰ ਦੇਖਦੇ ਹੋਏ ਅਸੀਂ ਬਹੁਤ ਖੁਸ਼ਕਿਸਮਤ ਸਮਝਦੇ ਹਾਂ ਆਪਣੇ ਆਪ ਨੂੰ ਕਿ ਸਾਹਮਣੇ ਇਹੋ ਜਿਹਾ ਪਰਿਵਾਰ ਮਿਲਿਆ ਜਿਹੜਾ ਪੰਜਾਬ ਲਈ ਕੁਰਬਾਨੀਆਂ ਦਿੰਦਾ ਰਿਹਾ ਔਰ ਅੱਗੇ ਵੀ ਉਹਨਾਂ ਦੇ ਜਿਹੜਾ ਮੰਨ ਦੇ ਵਿੱਚ ਪੰਜਾਬ ਲਈ ਤਾਂ ਦਿਆ ਉਹ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਂਦਾ ਦੇਖਣਾ ਚਾਹੁੰਦੇ ਨੇ ਸੋ ਇਸ ਕਰਕੇ ਅੱਜ ਮੈਂ ਸਵਾਗਤ ਕਰਦਾ ਪਾਰਟੀ ਦੇ ਪ੍ਰਧਾਨ ਹੋਣ ਦੇ ਨਾਤੇ ਵੀ ਪੰਜਾਬ ਦੇ ਮੁੱਖ ਮੰਤਰੀ ਹੋਣ ਦੇ ਨਾਤੇ ਵੀ ਕਿ ਬੰਦਾ ਮਾਣ ਸਤਿਕਾਰ ਪਾਰਟੀ ਦੇ ਵਿੱਚ ਮਿਲੂਗਾ ਸੰਗਠਨ 'ਚ ਮਿਲੂਗਾ ਸਰਕਾਰ ਦੇ ਵਿੱਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ ਕਿਉਂਕਿ ਜੇ ਜ਼ਿੰਮੇਵਾਰੀਆਂ ਨਹੀਂ ਦੇਵਾਂਗੇ ਤਾਂ ਕੰਮ ਨਹੀਂ ਹੋ ਸਕਦਾ ਉਹ ਸਮਾਜ ਲਈ ਜੋ ਵੀ ਕਰਨਾ ਚਾਹਣਗੇ ਸਾਡੇ ਵੱਲੋਂ ਜਿਹੜਾ ਇਸ ਦੋਬੇ ਇਲਾਕੇ ਦੇ ਵਿੱਚ ਬੜੀ ਸਾਡੀ ਪਾਰਟੀ ਨੂੰ ਹਲਾਰਾ ਮਿਲਿਆ ਹੈ ਸੰਨ ਕਹਿਆ ਜੀ ਇਮਾਨਦਾਰ ਜਿਹੋ ਜਿਹੇ ਸਾਡੀ ਪਾਰਟੀ ਦਾ ਅਕਸ ਹੈ ਇਮਾਨਦਾਰ ਚੰਗੇ ਕੁਰਬਾਨੀਆਂ ਵਾਲੇ ਹੋ ਪੰਜਾਬ ਨੂੰ ਅੰਮ੍ਰਲਾ ਪੰਜਾਬ ਦੇ ਪੰਜਾਬ ਦਾ ਦਰਦ ਰੱਖਣ ਵਾਲੇ ਜੋਸ਼ ਰੱਖਣ ਵਾਲੇ ਜਜ਼ਬਾ ਰੱਖਣ ਵਾਲੇ ਸਾਡੇ ਪਹੁੰਚਾਏ ਨੇ ਸਭਾਂ ਦੀ ਬਹੁਤ ਬਹੁਤ ਤੁਹਾਡਾ ਸਵਾਗਤ ਵੀ ਹੈ ਇੱਕ ਪਰਿਵਾਰ ਸਨੇਹ ਤੁਸੀਂ ਆਪਣੇ ਪੂਰੇ ਜਿਹੜਾ ਜਿੰਨੇ ਵੀ ਕਾਫਲਾ ਤੁਹਾਡਾ ਨਿਕਲ ਰਿਹਾ ਤੁਸੀਂ ਇਹ ਜਿਆਦਾ ਨਾ ਤੁਸੀਂ ਪਹੁੰਚੇ ਬਸਾਰੇ ਕਰਿਆ ਨੂੰ ਜੀ ਆਇਆਂ ਨੂੰ ਭਾਟੀਚ ਵੀ ਪੰਜਾਬ ਦੇ ਰੰਗਲਾ ਪੰਜਾਬ ਦੇ ਪ੍ਰਵਾਸੀ ਜੀ ਆਇਆਂ ਨੂੰ ਬਹੁਤ ਬਹੁਤ ਵਾਹਿਗੁਰੂ ਜੀ ਕਾ ਖਾਲਸਾ ਗੁਰੂ